ਸਰਕਾਰ ਵੀ ਕਹਿੰਦੀ ਹੈ ਕਿ ਜਿਹੜੇ ਕਿਸਾਨ ਹੈ ਉਹ ਸਹਾਇਕ ਧੰਦੇ ਚੁਣਨ, ਬਾਗਬਾਨੀ ਚੁਣਨ। ਇਹਨਾਂ ਨੇ ਵੀ ਸਪੈਦੇ ਲਾਏ ਸੀਗੇ, ਪਰ ਕੁਝ ਲੋਕ ਹੁਣ ਧੱਕੇ ਨਾਲ ਸਪੈਦੇ ਵੱਢ ਰਹੇ।
ਦੋ ਹਜ਼ਾਰ ਬਾਈ ਦੇ ਵਿੱਚ ਪੈਂਤੀ ਸੌ ਬੂਟਾ ਲੈ ਕੇ ਲਾਇਆ ਸੀ, ਬਿੱਲ ਮੇਰੇ ਕੋਲ ਹੈ। ਜਦ ਮੈਂ ਪਚਵੰਜਾ ਹਜ਼ਾਰ ਰੁਪਏ ਲਾਇਆ ਇਹਦੇ ਤੇ, ਇਹ ਇਹਨਾਂ ਨੂੰ ਐਂ ਜ- ਬਹੁਤ ਜਵਾਕਾਂ ਵਾਂਗੂ, ਬੱਚਿਆਂ ਵਾਂਗੂ ਪਾਲਿਆ। ਸਾਡੇ ਭਰਾ ਦਾ ਮਰਡਰ ਕੀਤਾ ਜੀ, ਮੇਰੀ ਭਰਾ ਦੀ ਘ- ਘਰ ਵਾਲੀ ਹੈ ਔਰ ਉਹਦਾ ਸਾਲਾ ਭਤੀਜਾ, ਠੀਕ ਹੈ ਜੀ। ਇਹ ਸਾਡੇ ਬੱਚੇ ਨੂੰ ਮੇਰੇ ਕੋਲੋਂ ਜ਼ਬਰਦਸਤੀ ਲੈ ਗਏ ਨੇ।
ਤੁਹਾਡੇ ਭਰਾ ਦਾ ਕਤਲ ਕਦੋਂ ਹੋਇਆ ਸੀ, ਕਿਹੜੇ ਸਾਲ?
ਦੋ ਹਜ਼ਾਰ ਬਾਰਾਂ ਦੇ ਵਿੱਚ ਮੇਰੀ ਹੀ ਭਰਜਾਈ ਨੇ ਉਹਨੂੰ ਮਤਲਬ ਕਿ ਅਲਫ ਦੀਆਂ ਗੋਲੀਆਂ ਦੇ ਕੇ ਜਿਉਂਦੇ ਨੂੰ ਮਟ- ਅ, ਨਹਿਰ ਵਿੱਚ ਸੁੱਟਿਆ ਜੀ। ਦੱਸ ਕੇ ਅਸੀਂ ਮਾਲਕ ਹੈ, ਮੈਂ ਮਾਲਕ ਹਾਂ, ਮੈਂ ਬੀਜੇ ਨੇ, ਇੰਨੇ ਪਾਲੇ ਨੇ, ਇਹਨਾਂ ਨੇ ਮੈਨੂੰ ਪੁੱਛਿਆ ਤੱਕ ਨਹੀਂ ਵੀ ਅਸੀਂ ਵੱਢੀਏ ਕਿ ਨਾ ਵੱਢੀਏ।
ਪਿਛਲੇ ਸਾਲ ਵੀ ਨਾ ਸਾਡੇ ਜੌਂ ਡੇਢ ਕਿੱਲਾ ਵਾਹਤਾ ਜੀ, ਉਹ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈ ਹੈਗੀ ਹੁਣ ਤੱਕ ਜੀ।
ਜਦ ਸਾਡੇ ਬੱਚੇ
ਮੈਂ ਖੁਦ ਜਾ ਕੇ ਡੀਐਸਪੀ ਦੇ ਪੇਸ਼ ਹੋਈਆਂ ਜਾ ਕੇ, ਉਹ ਮੈਨੂੰ ਕਹਿੰਦੇ ਤੁਸੀਂ ਉਧਰ ਐਸਐਚਓ ਕੋ ਜਾਓ, ਐਸਐਚਓ ਕੋ ਜਾਓ। ਕਹਿੰਦੇ ਬੈਠੋ ਬੀਬੀ, ਮੈਨੂੰ ਵੀਡੀਓ ਦਿਖਾਓ, ਵੀਡੀਓ ਪਾਈ। ਕਹਿੰਦੇ ਅਸੀਂ ਉਹ ਜਦੋਂ ਦੂਸਰੀ ਪਾਰਟੀ ਉਹ ਗੱਲ ਕਰਾਂਗੇ।
ਸ਼ਰੇਆਮ ਚੋਰੀ ਆ, ਧੱਕਾ, ਸਾਨੂੰ ਪੁੱਛਿਆ ਤੱਕ ਨਹੀਂ, ਜ਼ਬਰਦਸਤੀ ਚੋਰੀ ਵੱਢ ਕੇ ਟਰੱਕ ਭਰ ਕੇ ਲਿਜਾ ਰਹੇ ਨੇ। ਅਸੀਂ ਮਾਲਕ ਹਾਂ, ਸਾਡੀ ਸਟੇ ਆ, ਸਾਨੂੰ ਤਾਂ ਪਤਾ ਹੋਣਾ ਚਾਹੀਦਾ।
ਨਾਨੇ ਸਾਡੀ ਪਹਿਲਾਂ ਸੱਸ ਮਾਂ ਮਾਰੀ, ਫਿਰ ਸਾਡਾ ਮੇਰਾ ਦਿਓਰ ਮਾਰਿਆ, ਫਿਰ ਮੇਰੀ ਮਤਲਬ ਮੇਰੀ ਨਣਦ ਮਾਰੀ। ਆਹ ਤੋਂ ਬਾਅਦ ਇਹ ਬੱਚਾ ਦੇ ਲੋ ਕਿਵੇਂ ਮਤਲਬ ਇਹ ਲੈ ਕੇ ਸੱਤ ਕੋ ਚਲੀ। ਸਾਨੂੰ ਇਹ ਤਾਂ ਤਵਾਰ ਨਹੀਂ ਹੁਣ ਲੈ ਲਿਆ ਬੱਚਾ ਵੀ ਇਹਨੂੰ ਮਾ- ਜ਼ਮੀਨ ਵੇਚ ਦੇਣੀ ਹੈ ਜੀ, ਬੱਚਾ ਮਾਰ ਦੇਣਾ ਨੇ ਜੀ।
ਬੱਚਾ ਮਾਰ ਦੇਣਾ।
ਸਾਨੂੰ ਬੱਚਾ ਚਾਹੀਦਾ, ਸਾਨੂੰ ਇਨਸਾਫ।
ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ। ਜਿਹੜਾ ਕੁਛ ਉਹਨਾਂ ਨੇ ਕੀਤਾ, ਸਾਡੇ ਨਾਲ ਧੱਕਾ ਕੀਤਾ। ਪੁਲਿਸ ਨੇ ਸਾਡੀ ਨਹੀਂ ਸੁਣੀ ਹੈਗੀ। ਪੁਲਿਸ, ਅਸੀਂ ਤਾਂ ਸ਼ਰੇਆਮ ਕਹਿੰਦੇ ਵੀ ਪੁਲਿਸ ਵਿਕੀ ਹੋਈ ਹੈ।
ਬਸ ਸਾਡੀ ਫਿਰ ਤੁਹਾਡੇ ਅੱਗੇ ਬੇਨਤੀ ਇਹੀ ਆ ਵੀ ਇਹਨਾਂ ਦੇ ਪਰਚਾ ਦਰਜ ਹੋਣਾ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime Tv ਵੇਖ ਰਹੇ ਹੋ। ਕਿਹਾ ਜਾਂਦਾ ਕਿ ਸਾਡੇ ਦੇਸ਼ ਦੇ ਅੰਦਰ ਕਾਨੂੰਨ ਦਾ ਰਾਜ ਹੈ, ਪਰ ਉਹਦੇ ਨਾਲ ਜਿਹੜਾ ਕਾਨੂੰਨ ਹੈ ਉਹ ਤਕੜੇ ਲਈ ਹੋਰ ਹੁੰਦਾ ਤੇ ਗਰੀਬ ਲਈ ਹੋਰ ਹੁੰਦਾ। ਸਾਡੇ ਨਾਲ ਇੱਕ ਕਿਸਾਨ ਪਰਿਵਾਰ ਹੈ ਜਿਨ੍ਹਾਂ ਨੇ ਆਪਣੀ ਜ਼ਮੀਨ ਦੇ ਵਿੱਚ ਸਫੈਦੇ ਬੀਜੇ ਸੀ। ਸਰਕਾਰ ਵੀ ਕਹਿੰਦੀ ਹੈ ਕਿ ਜਿਹੜੇ ਕਿਸਾਨ ਹੈ ਉਹ ਸਹਾਇਕ ਧੰਦੇ ਚੁਣਨ, ਬਾਗਬਾਨੀ ਚੁਣਨ। ਇਹਨਾਂ ਨੇ ਵੀ ਸਫੈਦੇ ਲਾਏ ਸੀਗੇ, ਪਰ ਕੁਝ ਲੋਕ ਹੁਣ ਧੱਕੇ ਨਾਲ ਸਫੈਦੇ ਵੱਢ ਰਹੇ ਨੇ। ਗੱਲਬਾਤ ਕਰਦੇ ਹਾਂ ਪਰਿਵਾਰ ਦੇ ਨਾਲ ਕਿ ਆਖਰ ਕਦੋਂ ਸਫੈਦੇ ਲਾਏ ਸੀ, ਜਿਹੜੇ ਲੋਕ ਸਫੈਦੇ ਵੱਢ ਰਹੇ ਨੇ ਉਹ ਕਿਉਂ ਵੱਢ ਰਹੇ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ, ਪਿੰਡ ਕਿਹੜਾ?
ਮੇਰਾ ਨਾਮ ਤੇਜਵਿੰਦਰ ਸਿੰਘ ਹੈ ਜੀ, ਮੇਰਾ ਪਿੰਡ ਸਰੌਦੀ ਹੈ ਜੀ।
ਕੀ ਮਾਮਲਾ ਸੀ, ਕੌਣ ਵੱਢ ਰਿਹਾ ਸਫੈਦੇ?
ਹਾਂਜੀ, ਇਹ ਜੋ ਦੂਸਰੀ ਪਾਰਟੀ ਹੈ, ਇਹ ਮੈਂ ਦੋ ਹਜ਼ਾਰ ਬਾਈ ਦੇ ਵਿੱਚ ਜੁਲਾਈ 'ਚ ਸਫੈਦੇ ਆਪ ਲਾਏ ਸੀਗੇ ਇਹ, ਤਾਂ ਅਸੀਂ ਜੱਜ ਸਾਹਿਬ ਤੋਂ ਸਟੇ ਲਈ ਸੀ, ਕਿਉਂਕਿ ਉਹ ਸਾਡਾ ਪ- ਪਹਿਲਾਂ ਭਰਾ ਦਾ ਮਰਡਰ ਹੋ ਗਿਆ ਸੀ, ਜੋ ਬੱਚਾ ਸੀ ਉਹ ਮੱਤਬੁੱਧੀ ਸੀ, ਉਹਦੀ ਹਿਫਾਜ਼ਤ ਵਾਸਤੇ ਜੱਜ ਸਾਹਿਬ ਨੇ ਸਾਨੂੰ ਸਟੇ ਦੇ ਦਿੱਤੀ ਤੇ ਪੰਜ ਤਿੰਨ ਸਾਲ ਤੋਂ ਚਾਰ ਸਾਲ ਤੋਂ ਸਫੈਦਾ ਮੈਂ ਪਾੜ ਰਿਹਾ।
ਨਹੀਂ, ਦੂਜੀ ਪਾਰਟੀ ਕੌਣ ਹੈ? ਉਹਨਾਂ ਨਾਲ ਤੁਹਾਡਾ ਰੋਲਾ ਕੀ ਹੈ? ਉਹਨਾਂ ਦਾ ਇਸ ਜ਼ਮੀਨ ਤੇ ਹੱਕ ਕੀ ਹੈ?
ਹਾਂਜੀ, ਉਹ ਸਾਡੇ ਭਰਾ ਦਾ ਮਰਡਰ ਕੀਤਾ ਜੀ, ਮੇਰੀ ਭਰਾ ਦੀ ਘਰ ਵਾਲੀ ਹੈ ਔਰ ਉਹਦਾ ਸਾਲਾ ਭਤੀਜਾ, ਠੀਕ ਹੈ ਜੀ। ਇਹ ਸਾਡੇ ਬੱਚੇ ਨੂੰ ਮੇਰੇ ਕੋਲੋਂ ਜ਼ਬਰਦਸਤੀ ਲੈ ਗਏ ਨੇ, ਕਿਉਂਕਿ ਸਾਨੂੰ ਇਹ ਖਤਰਾ ਸੀਗਾ, ਅਸੀਂ ਇਸ ਕਰਕੇ ਸਟੇ ਲੈ ਕੇ ਇਹ ਲਾਇਆ ਸੀ ਵੀ ਸਾਡੇ ਭਰਾ ਨੂੰ ਮਾਰਤਾ, ਸਾਡੇ ਬੱਚੇ ਨੂੰ ਨਾ ਮਾਰਤਾ, ਬੱਚੇ ਦੀ ਹਿਫਾਜ਼ਤ ਵਾਸਤੇ। ਅੱਜ ਇਹ ਕਹਿੰਦੇ ਵੀ ਅਸੀਂ ਮਤਲਬ ਕਿ ਇਹ ਸਾਡਾ ਕਬਜ਼ਾ, ਸਾਡੀ ਜ਼ਮੀਨ ਆ, ਸਾਡੇ ਬੱਚੇ ਦੀ ਜ਼ਮੀਨ ਆ, ਜਦ ਕਿ ਇਹ ਦਸ ਏਕੜ ਜ਼ਮੀਨ ਤਿੰਨ ਭਰਾ ਮੇਜਰ ਸਿੰਘ, ਆਪਣੇ ਭੁਪਿੰਦਰ ਸਿੰਘ ਤੇ ਗੁਰਮੁਖ ਸਿੰਘ, ਅੱਜ ਮੇਰੇ ਮੈਂ ਵਾਰਸ ਹਾਂ। ਉਹ ਸਾਡਾ ਸਾਂਝਾ ਮੁਸ਼ਤਰਕਾ ਪਿਆ, ਕੋਈ ਤਕਸੀਮ ਵੰਡ ਨਹੀਂ ਹੋਈ ਹੈਗੀ। ਜਦ ਕਿ ਅਸੀਂ ਮਾਲਕ ਹੈ, ਮੈਂ ਮਾਲਕ ਹਾਂ, ਮੈਂ ਬੀਜੇ ਨੇ, ਇੰਨੇ ਪਾਲੇ ਨੇ, ਇਹਨਾਂ ਨੇ ਮੈਨੂੰ ਪੁੱਛਿਆ ਤੱਕ ਨਹੀਂ ਵੀ ਅਸੀਂ ਵੱਢੀਏ ਕਿ ਨਾ ਵੱਢੀਏ। ਜੇ ਕਹਿੰਦੇ ਨੇ ਵੀ ਜ਼ਮੀਨ ਲਈ ਹੈ ਜਾਂ ਹੋਰ ਹੈ, ਮੇਰੇ ਕੋਲ ਮੇਰਾ ਮੇਰਾ ਜਿਹੜਾ ਸਫੈਦਾ ਉਹਦਾ ਮੇਰਾ ਮਲਬਾ ਮੇਰਾ ਕਿਉਂ ਵੱਢਿਆ ਇਹਨਾਂ ਨੇ, ਮੈਨੂੰ ਪੁੱਛੇ ਬਗੈਰ ਕਿਉਂ ਵੱਢਿਆ?
ਨਹੀਂ, ਤੁਹਾਡੇ ਭਰਾ ਦਾ ਕਤਲ ਕਦੋਂ ਹੋਇਆ ਸੀ, ਕਿਹੜੇ ਸੰਨ?
ਦੋ ਹਜ਼ਾਰ ਬਾਰਾਂ ਦੇ ਵਿੱਚ ਮੇਰੀ ਹੀ ਭਰਜਾਈ ਨੇ ਉਹਨੂੰ ਮਤਲਬ ਕਿ ਅਲਫ ਦੀਆਂ ਗੋਲੀਆਂ ਦੇ ਕੇ ਜਿਉਂਦੇ ਨੂੰ ਨਹਿਰ ਵਿੱਚ ਸੁੱਟਿਆ ਸੀ, ਜਦ ਕਿ ਉਹ ਕੇਸ ਦਾ ਮੁਦਈ ਮੈਂ ਆ, ਉਸ ਨੂੰ ਸਜ਼ਾ ਕਰਵਾਈ ਆ, ਉਮਰ ਕੈਦ ਹੋਈ ਹੋਈ ਆ। ਦੋ ਹਜ਼ਾਰ ਬਾਈ 'ਚ ਬੇਲ ਆ ਕੇ ਛੁੱਟੀ ਲੈ ਕੇ ਉਹ ਇਹ ਸਾਡੇ ਕਬਜ਼ੇ 'ਤੇ ਪਹਿਲਾਂ ਵੀ ਕਬਜ਼ਾ ਲੈਣ ਆਈ ਆ, ਫਿਰ ਪਿੱਛੇ ਵੀ ਜਿਹੜੇ ਪਿਛਲੇ ਸਾਲ ਕਬਜ਼ਾ ਹੋਇਆ ਉਹ ਵੀ ਇਹਦੇ ਪਰਚਾ ਹੋਇਆ, ਆਪਦੇ ਭਰਾ ਨੂੰ ਭਤੀਜੇ ਨੂੰ ਆਪ ਲੈ ਕੇ ਆਈ ਆ, ਉਹ ਪਰਚਾ ਦਰਜ ਆ ਸਾਡੇ ਕੋਲ।
ਤੁਹਾਡੇ ਭਰਾ ਨੂੰ ਕਤਲ ਕਿਉਂ ਕਰਤਾ ਸੀਗਾ ਇਹਨਾਂ ਨੇ?
ਉਹਦਾ ਜੀ ਸਿਰਫ ਇਹੀ ਪ੍ਰਾਪਰਟੀ ਪਿੱਛੇ, ਕਿਉਂਕਿ ਉਹ ਕਹਿੰਦਾ ਸੀ, ਇਹ ਕਹਿੰਦੀ ਵੀ ਇਹ ਪ੍ਰਾਪਰਟੀ ਵੇਚ, ਮੈਂ ਆਪਣੇ ਭਤੀਜੇ ਦਾ ਵਿਆਹ ਕਰਨੇ ਨੇ, ਉਹ ਕਹਿੰਦਾ ਮੈਂ ਮਾਂ ਮਾਂ ਨਹੀਂ ਵੇਚ ਸਕਦਾ। ਇਸੇ ਕਰਕੇ ਉਹਨੂੰ ਨਾ ਵੇਚਣ ਤੇ ਇਸੇ ਪ੍ਰਾਪਰਟੀ ਪਿੱਛੇ ਉਹਨੂੰ ਨਸ਼ੇ ਦੀ ਹਾਲਤ ਵਿੱਚ ਜਿਉਂਦੇ ਨੂੰ ਹੀ ਭਾਖੜਾ ਨਹਿਰ ਵਿੱਚ ਦੋ ਹਜ਼ਾਰ ਬਾਰਾਂ ਦੇ ਵਿੱਚ ਸੁੱਟ ਕੇ ਆਈ ਆ, ਜਿਉਂਦੇ ਨੂੰ।
ਨਹੀਂ, ਜਿਹੜਾ ਤੁਸੀਂ ਕਹਿੰਦੇ ਹੋ ਭਤੀਜਾ ਤੁਹਾਡਾ ਮੰਦਬੁੱਧੀ ਹੈ, ਉਹ ਕਦੋਂ ਤੋਂ ਹੈ, ਕੀ ਹੁਣ ਪ੍ਰੋਬਲਮ ਹੈ, ਕਿੰਨੀ ਉਮਰ ਹੈ ਉਹਦੀ?
ਪਹਿਲਾਂ ਤੋਂ ਉਹਦੀ ਅੱਜ ਬੱਤੀ ਕੁ ਸਾਲ ਦੀ ਉਮਰ ਹੋਊਗੀ। ਉਸ ਵੇਲੇ ਵੀ ਉਹ ਮੰਦਬੁੱਧੀ ਸੀਗਾ, ਉਹ ਆਪਣੀ ਨਾਨੀ ਦੇ ਨਾਲ ਪਿਆ ਸੀ, ਨਾਨੀ ਵੀ ਘਰ ਸੀ ਤੇ ਇਹਦੀ ਭੈਣ ਆਪਣੇ ਜਿਹੜੀ ਇਹਦੇ ਘਰ ਵਾਲੀ ਭੈਣ ਮਾਂ, ਇਹਨਾਂ ਨੇ ਮਿਲ ਕੇ ਮਰਡਰ ਕੀਤਾ।
ਨਹੀਂ, ਇਹਦੀ ਤੁਸੀਂ ਪੁਲਿਸ ਨੂੰ ਸ਼ਿਕਾਇਤ ਨਹੀਂ ਕੀਤੀ ਕਿ ਸਾਡੇ ਸਫੈਦੇ ਵੱਢ ਰਹੇ?
ਨਹੀਂ, ਹੁਣ ਸ਼ਿਕਾਇਤ ਕੀਤੀ ਹੈ, ਐਸਐਸਪੀ ਸਾਹਿਬ ਨੂੰ ਪਰਚਾ ਵੀ ਦਿੱਤਾ ਤੇ ਐਸਐਚਓ ਸਾਹਿਬ ਕੋਲ ਮਿਲ ਕੇ ਆਏ ਆ, ਕੋਈ ਸਾਡੀ ਸੁਣਵਾਈ ਨਹੀਂ ਹੋ ਰਹੀ ਜੀ।
ਹੁਣ ਮੰਗ ਕੀ ਕਰਦੇ ਹੋ?
ਮੰਗ ਸਾਡੀ ਇਹ ਹੈ ਵੀ ਜਿਹੜਾ ਜਿੰਨਾ ਵੀ ਇਹ ਮਲਬਾ ਜਿਹੜਾ ਵੱਢਿਆ, ਸਾਡਾ ਪੰਜਾਹ ਲੱਖ ਦਾ ਨੁਕਸਾਨ ਹੋਇਆ, ਸਾਨੂੰ ਇਹਦਾ ਮੁਆਵਜ਼ਾ ਮਿਲਣਾ ਚਾਹੀਦਾ, ਸਾਨੂੰ ਪੁੱਛਣ ਜੇ ਜਿਵੇਂ ਵੀ ਹੈ। ਇਹ ਦੇਖੋ ਸ਼ਰੇਆਮ ਚੋਰੀ ਆ, ਧੱਕਾ, ਸਾਨੂੰ ਪੁੱਛਿਆ ਤੱਕ ਨਹੀਂ, ਜ਼ਬਰਦਸਤੀ ਚੋਰੀ ਵੱਢ ਕੇ ਟਰੱਕ ਭਰ ਕੇ ਲਿਜਾ ਰਹੇ ਨੇ। ਅਸੀਂ ਮਾਲਕ ਹੈ, ਸਾਡੀ ਸਟੇ ਆ, ਸਾਨੂੰ ਤਾਂ ਪਤਾ ਹੋਣਾ ਚਾਹੀਦਾ ਇਹ ਪ੍ਰਸ਼ਾਸਨ ਕੀ ਕਰ ਰਿਹਾ, ਪੁਲਿਸ ਕੀ ਕਰ ਰਹੀ ਹੈ, ਸਾਡੀ ਮਦਦ ਨਹੀਂ ਕਰ ਰਹੀ।
ਇਹ ਪਰਿਵਾਰ ਹੈ ਜਿਹੜਾ ਕਹਿੰਦਾ ਕਿ ਸਫੈਦੇ ਬੀਜੇ ਸੀ, ਨਾ ਪੁਲਿਸ ਸੁਣਦੀ ਹੈ ਕਿਉਂਕਿ ਕੋਰਟ ਦੇ ਵਿੱਚ ਕੇਸ ਨੇ ਸਟੇ ਲੱਗੀ ਹੋਈ ਹੈ। ਪਹਿਲਾਂ ਭਰਾ ਦਾ ਮਰਡਰ ਕਰਤਾ ਸੀ, ਹੁਣ ਧੱਕੇ ਨਾਲ ਸਫੈਦੇ ਵੱਢੇ ਜਾ ਰਹੇ ਆ, ਭਾਵੇਂ ਛੁੱਟੀ ਤੇ ਆਏ ਹੋਏ ਨੇ ਕਿਉਂਕਿ ਜੇਲ੍ਹ ਦੇ ਵਿੱਚੋਂ ਛੁੱਟੀ ਸਜ਼ਾ ਜਾਬਤਾ ਕੈਦੀ ਨੇ, ਛੁੱਟੀ ਤੇ ਆਏ ਨੇ, ਪਰ ਫਿਰ ਵੀ ਕਾਨੂੰਨ ਦੀ ਕੋਈ ਪਰਵਾਹ ਨਹੀਂ। ਸ਼ਰੇਆਮ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ, ਪੁਲਿਸ ਹੈ, ਪ੍ਰਸ਼ਾਸਨ ਹੈ, ਉਹ ਵੀ ਨਹੀਂ ਸੁਣਦਾ। ਮੈਂ ਇਹ ਵੀ ਸਾਡੇ ਨਾਲ ਨੇ। ਕੀ ਨਾਮ ਹੈ ਜੀ ਤੁਹਾਡਾ?
ਰਜਿੰਦਰ ਕੌਰ ਹੈ ਵੀਰੇ।
ਕੀ ਕਹਿਣਾ ਚਾਹੁੰਦੇ?
ਮੈਂ ਕਹਿਣਾ ਚਾਹੁੰਦਾ ਵੀ ਅਸੀਂ ਪੁੱਤਾਂ ਵਾਂਗੂ ਸਫੈਦੇ ਪਾਲੇ, ਆਪ ਲਾਏ, ਬੱਚੇ ਨੂੰ ਵੀ ਅਸੀਂ ਆਪ ਰੱਖਿਆ ਸੀ, ਆਪ ਉਹਨੂੰ ਸਭ ਕੁਝ ਕਰਦੇ ਸੀਗੇ। ਅਸੀਂ ਖੰਨੇ ਗਏ ਤੇ ਮੂਹਰੋਂ ਚੋਰੀ ਕਰਕੇ ਬੱਚਾ ਘਰੋਂ ਚੋਰੀ ਕਰਕੇ ਲੈ ਗਏ ਨੇ। ਪਿਛਲੇ ਸਾਲ ਵੀ ਨਾ ਸਾਡੇ ਜੌਂ ਡੇਢ ਕਿੱਲਾ ਵਾਹਤਾ ਜੀ, ਉਹ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈ ਹੈਗੀ ਹੁਣ ਤੱਕ ਜੀ।
ਜਦ ਸਾਡੀ ਸਟੇ ਸੀ।
ਸਟੇ ਲੱਗੇ ਉਹਦੇ ਵਿੱਚ ਵੀ ਆਹ ਸਾਰੇ ਤੋੜ ਕੇ ਸਾਡੇ ਲਾਹੇ ਤਾਰ ਤੂਰ ਤੋੜ ਕੇ ਫਿਰ ਵੀ ਵੱਢ ਕੇ ਲੈ ਗਏ ਜੀ, ਸਾਰਾ ਕੁਝ ਲੈ ਗਏ।
ਹਿੱਸੇ ਦੇ ਵਿੱਚ ਵਾਇਆ
ਪਰ ਉਹਨੇ ਕੁਝ ਨਹੀਂ ਸਮਝਿਆ। ਕੱਲ੍ਹ ਇਹ ਆਏ ਨੇ, ਉਹ ਦਾਅ ਲਈ ਫਿਰਦੇ ਸੀ ਇਹਨਾਂ ਦੇ ਮਗਰ। ਉਹ ਕਾਨੂੰ ਪੁੱਛਿਆ ਵੀ ਕਿਉਂ ਕਰਿਆ? ਉਹ ਕਹਿੰਦੇ ਕਿਸੇ ਮਾਲਕ ਨਾਲ, ਮਾਲਕ ਕਿਹੜੇ ਨਾਲ ਗੱਲ ਕਰੀਏ? ਅਸੀਂ ਖੁਦ ਮਾਲਕ ਹੈ ਜੀ, ਅਸੀਂ ਕਿਉਂ ਗੱਲ ਕਰੀਏ ਜੀ? ਅਸੀਂ ਆਪ ਇਹ ਸਾਰਾ ਕੁਝ ਕਰਦੇ ਹਾਂ ਜੀ, ਸਾਰੇ ਸਪੈਦੇ ਪਾਲੇ, ਤਿੰਨ ਸਾਲ ਲਗਾਤਾਰ ਇਹਨਾਂ ਦੀ ਮਿਹਨਤ ਕਰੀ ਆ ਜੀ। ਪਰ ਅੱਜ ਉਹਨਾਂ ਨੇ ਸਾਡਾ ਸਭ ਕੁਝ ਬੇਕਾਰ ਕਰਤਾ ਜੀ। ਕੱਲਾ ਦਾ
ਨਹੀਂ, ਇੰਨਾ ਉਹਨਾਂ ਦੇ ਪਿੱਛੇ ਕਿਹੜੀ ਤਾਕਤ ਹੈ ਜਿਹੜੀ ਉਹਨਾਂ ਨੂੰ ਨਾ ਕਾਨੂੰਨ ਦਾ ਡਰ ਹੈ ਨਾ ਕਿਸੇ ਦਾ?
ਪ੍ਰਸ਼ਾਸਨ ਹੈ ਜੀ, ਪੁਲਿਸ, ਸਾਡੀ ਕੋਈ ਸੁਣਵਾਈ ਨਹੀਂ, ਉਹਨਾਂ ਦੀ ਸੁਣਵਾਈ ਹੈ,
ਪ੍ਰਸ਼ਾਸਨ ਹੈ ਜੀ ਸਾਰਾ, ਸਾਰੀ ਪੁਲਿਸ ਵਿਕੀ ਹੋਈ ਆ ਜੀ ਉਹਨਾਂ ਨੇ ਮੂਹਰੇ। ਮੈਂ ਖੁਦ ਆਪ ਜਾ ਕੇ ਜਦੋਂ ਪਤਾ ਲੱਗਿਆ ਵੀ ਇਹ ਹੁਣ, ਮੈਂ ਹਸਪਤਾਲ ਗਈ ਸੀ, ਉਹਨਾਂ ਨੂੰ ਫੋਨ ਕਰਿਆ ਵੀ ਸਾਡੇ ਸਪੈਦੇ ਵਾਸਤੇ। ਮੈਂ ਖੁਦ ਜਾ ਕੇ ਡੀਐਸਪੀ ਦੇ ਪੇਸ਼ ਹੋਈਆਂ ਜਾ ਕੇ। ਉਹ ਮੈਨੂੰ ਕਹਿੰਦੇ ਤੁਸੀਂ ਉਧਰ ਐਸਐਚਓ ਕੋ ਜਾਓ, ਐਸਐਚਓ ਕੋ ਜਾਓ। ਕਹਿੰਦੇ ਬੈਠੋ ਬੀਬੀ, ਮੈਨੂੰ ਵੀਡੀਓ ਦਿਖਾਓ। ਵੀਡੀਓ ਪਾਈ, ਕਹਿੰਦੇ ਅਸੀਂ ਉਹ ਜਦੋਂ ਦੂਸਰੀ ਪਾਰਟੀ ਉਹ ਗੱਲ ਕਰਾਂਗੇ। ਫਿਰ ਇਹ ਆ ਗਏ, ਮੈਂ ਉਹਨਾਂ ਨੂੰ ਘਰੋਂ ਬੁਲਾਇਆ, ਤੁਸੀਂ ਆ ਜਾਓ ਵੀ ਲੈ ਕੇ ਆਓ ਫੋਟੋ ਫੋਟੋਆਂ। ਜਿਹੜਾ ਮੂਹਰੇ ਕਿਹਾ ਜੀ ਤੁਸੀਂ ਪਰਚਾ ਦਰਜ ਕਰੋ, ਕਹਿੰਦੇ ਤੂੰ ਇੰਨਾ ਕੀ ਕਾਹਲਾ ਚੱਲਦਾ, ਕਿਉਂ ਕਰਿਆ ਇੰਨੀ ਜਲਦੀ ਪਰਚਾ, ਉਹ ਆਉਣ ਦਾ ਕਰਾਂਗੇ। ਉਹ ਅਸੀਂ ਛੇ ਵਜੇ ਆਏ ਜੀ, ਕੋਈ ਪਾਰਟੀ ਨਹੀਂ ਆਈ ਜੀ।
ਕੋਈ ਪਾਰਟੀ ਨਹੀਂ।
ਨਹੀਂ, ਉਹਨੂੰ ਤੁਸੀਂ ਐਸਐਚਓ ਨੂੰ ਕਿਹਾ ਨਹੀਂ, ਉਹ ਤਾਂ ਸਫੈਦੇ ਲੱਦ ਲੱਦ ਕੇ ਲਿਜਾ ਰਹੇ ਆ, ਤੁਸੀਂ ਕਹਿੰਦੇ ਹੋ ਕਾਹਲੀ ਕਾਹਤੇ ਕਰਦੇ ਹੋ?
ਇਹ ਜੀ ਇੱਕ ਸੌ ਬਾਰਾਂ ਨੰਬਰ ਤੇ ਫੋਨ ਕਰਿਆ ਤੇ ਸੌ ਨੰਬਰ ਤੇ ਕਰਿਆ, ਇੱਕ ਸੌ ਬਾਰਾਂ ਵਾਲੀ ਵੀ ਬਾਅਦ ਚ ਆਈ ਆ ਪੁਲਿਸ। ਉਹੀ ਬੰਦੇ ਜਾ ਕੇ ਉਹਨੂੰ ਕਹਿ ਰਹੇ ਅਸੀਂ ਕਿਉਂ ਪਰਚਾ ਦਰਜ ਕਰੀਏ ਇਹਨਾਂ ਤੇ, ਤੇ ਇਹਨਾਂ ਨੇ ਕਰਿਆ ਜੀ ਸਭ ਕੁਝ। ਬਸ ਕੋਈ ਇਹਨਾਂ ਨੇ ਕੋਈ ਸਾਡੀ ਕਿਸੇ ਨੇ ਵੀ ਨਹੀਂ ਸੁਣੀ ਜੀ।
ਸਾਡਾ ਇਹ ਜਦੋਂ ਤੱਕ ਚੋਰ ਵੱਢ ਕੇ ਚੋਰੀ ਕਰਕੇ ਲੈ ਕੇ ਗਏ ਨਾ, ਸਾਨੂੰ ਪੁੱਛੇ ਬਗੈਰ, ਸਾਨੂੰ ਪਤਾ ਤੱਕ ਨਹੀਂ।
ਇਹ ਸਾਡਾ ਸਾਡਾ ਹੱਕ ਦਵਾਇਆ ਜਾਵੇ। ਟਰਾਲੀਆਂ ਭਰ ਭਰ ਲੈ ਗਏ ਜੀ, ਅਸੀਂ ਇੰਨੇ ਔਖੇ ਲਾਏ ਨੇ ਜੀ।
ਅਸੀਂ ਰੋਕਦੇ ਹਾਂ ਤਾਂ ਸਾਡੇ ਰੁਕੇ ਨਹੀਂ, ਹਥਿਆਰ ਸੀ ਇਹਨਾਂ ਕੋਲੇ, ਰੁਕੇ ਨਹੀਂ।
ਇਹ ਇਹ ਹਥਿਆਰ ਸੀਗੇ, ਜੇ ਖੜ ਜਾਂਦੇ ਇਹਨਾਂ ਨੇ ਕੁਛ ਮਾਰ। ਸਾਡੇ ਕੋਲ ਵੀਡੀਓ ਆ ਜੀ, ਦੇਖੋ ਉਹਦੇ ਵਿੱਚ ਕਿ ਮਗਰ ਆਉਂਦੇ ਨੇ, ਕਹਿੰਦੇ ਆ ਕੇ ਗੱਲ ਕਰੋ। ਉਹ ਦਾਅ ਲੈ ਕੇ ਮਗਰ ਭੱਜੇ ਆਏ ਨੇ ਜੀ ਇਹਨਾਂ ਦੇ। ਅਸੀਂ ਅਸੀਂ ਕਿਵੇਂ ਇਹਨਾਂ ਨੂੰ ਉਹ ਕਰ ਦਈਏ ਜੀ? ਕੱਲਾ ਕੱਲਾ ਆਪਾਂ ਬੰਦਾ, ਮੈਂ ਘਰ ਆ, ਇਹਨਾਂ ਨੂੰ ਕੁਛ ਹੋ ਗਿਆ ਕੌਣ ਜ਼ਿੰਮੇਵਾਰ ਆ ਜੀ? ਪ੍ਰਸ਼ਾਸਨ ਜ਼ਿੰਮੇਵਾਰ ਆ ਕਿ ਉਹ ਜ਼ਿੰਮੇਵਾਰ ਨੇ ਜੀ?
ਦੇ ਵਿੱਚ ਜਦੋਂ ਮੈਂ ਸਫੈਦਾ ਲਿਆ ਕੇ ਲਾਇਆ, ਪੈਂਤੀ ਸੌ ਬੂਟਾ ਲਾਇਆ ਸੀ ਇਹ। ਜਦੋਂ ਮੈਂ ਇਹ ਦੋ ਹਜ਼ਾਰ ਬਾਈ ਦੇ ਵਿੱਚ ਪੈਂਤੀ ਸੌ ਬੂਟਾ ਲਿਆ ਕੇ ਲਾਇਆ ਸੀ, ਬਿੱਲ ਮੇਰੇ ਕੋਲ ਹੈ। ਜਦ ਮੈਂ ਪਚਵੰਜਾ ਹਜ਼ਾਰ ਰੁਪਈਆ ਲਾਇਆ ਇਹਦੇ ਤੇ, ਤੇ ਇਹਨਾਂ ਨੂੰ ਬਹੁਤ ਜਵਾਕਾਂ ਵਾਂਗੂ, ਬੱਚਿਆਂ ਵਾਂਗੂ ਪਾਲਿਆ। ਬਸ ਸਾਡੀ ਤੁਹਾਡੇ ਅੱਗੇ ਬੇਨਤੀ ਇਹੀ ਆ ਵੀ ਇਹਨਾਂ ਦੇ ਪਰਚੇ ਦਰਜ ਹੋਣਾ ਚਾਹੀਦਾ।
ਸਾਡਾ ਬਿੱਲ ਦਾ ਸਾਡੇ ਕੋਲ ਹੈਗਾ ਜੀ, ਬਿੱਲ ਦਾ ਹੈਗਾ ਜੀ ਸਪੈਦ।
ਇਹ ਸਾਡੇ ਨਾਲ ਧੱਕਾ ਕਰ ਰਹੇ ਨੇ, ਸਾਡੀ ਕੋਈ ਸੁਣਵਾਈ ਨਹੀਂ,
ਉਹ ਭੈਣ ਖੜੀ ਹੈ ਜੀ ਨਾਲ ਸੀ ਜਦੋਂ।
ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ। ਜਿਹੜਾ ਕੁਛ ਉਹਨਾਂ ਨੇ ਕੀਤਾ, ਸਾਡੇ ਨਾਲ ਧੱਕਾ ਕੀਤਾ, ਪੁਲਿਸ ਨੇ ਸਾਡੀ ਨਹੀਂ ਸੁਣੀ ਹੈਗੀ। ਪੁਲਿਸ, ਅਸੀਂ ਤਾਂ ਸ਼ਰੇਆਮ ਕਹਿੰਦੇ ਵੀ ਪੁਲਿਸ ਵਿਕੀ ਹੋਈ ਆ। ਕਹਿ ਦੇਣ ਜਿਹੜਾ ਕੋਈ ਕਹਿੰਦਾ ਵੀ ਹਾਂ ਵੀ ਕਹਿੰਦੀ ਆ, ਅਸੀਂ ਗਈਆਂ ਤਾਂ ਸਾਡੀ ਸੁਣਵਾਈ ਹੋਈ ਨਹੀਂ ਹੋਈ ਹੈਗੀ ਤੇ ਸਾਨੂੰ ਇਨਸਾਫ ਦਿੱਤਾ ਜਾਵੇ ਬਸ।
ਆਹ ਸਾਡੇ ਕੋਲ ਫੜਦਾ ਜੀ ਦਸ ਕਿੱਲੇ ਸਾਂਝਾ ਸਾਂਝਾ ਮੁਸ਼ਤਰਕ ਹੈ ਜੀ। ਆਹ ਸਾਡੇ ਕੋਲ ਫੜਦਾ ਜੀ, ਅਸੀਂ ਦਸ ਏਕੜ ਜ਼ਮੀਨ ਹੈ, ਤਿੰਨ ਤਿੰਨ ਮਾਲਕ ਆ ਸੀ ਮਲਕੀਅਤ। ਮੇਜਰ ਸਿੰਘ ਜਿਹਦਾ ਮਤਲਬ ਕਿ ਸਾਡਾ ਮਰਡਰ ਕਰਤਾ, ਇੱਕ ਭੁਪਿੰਦਰ ਸਿੰਘ, ਗੁਰਮੁਖ ਸਿੰਘ, ਜੋ ਕਿ ਗੁਰਮੁਖ ਸਿੰਘ ਦੀ ਜੋ ਮੇਰੇ ਕੋਲੇ ਪ੍ਰਾਪਰਟੀ।
ਇਹ ਜਨਾਨੀ
ਅਸੀਂ ਦਸ ਏਕੜ ਸਾਂਝੇ ਮੁਸ਼ਤਰਕ ਜ਼ਮੀਨ ਪਈ ਆ, ਸਾਨੂੰ ਪੁੱਛਿਆ ਤੱਕ ਨਹੀਂ, ਕੋਈ ਤਕਸੀਮ ਵੰਡ ਨਹੀਂ ਹੋਈ।
ਇਹ ਜਨਾਨੀ ਨੇ ਵੀਰੇ ਪਹਿਲਾਂ ਸਾ ਇਹ ਜਨਾਨੀ ਨੇ ਸਾਡੀ ਪਹਿਲਾਂ ਸੱਸ ਮਾਂ ਮਾਰੀ, ਫਿਰ ਸਾਡਾ ਮੇਰਾ ਦਿਓਰ ਮਾਰਿਆ, ਫਿਰ ਮੇਰੀ ਮਤਲਬ ਮੇਰੀ ਨਣਦ ਮਾਰੀ।
ਬਸ ਸਾਡੀ ਬੇਨਤੀ ਆ ਵੀ ਇਹਨਾਂ ਤੇ ਪਰਚਾ ਹੋਣਾ ਚਾਹੀਦਾ,
ਆਹ ਤੋਂ ਬਾਅਦ ਇਹ ਬੱਚਾ ਦੇ ਲੋ ਕਿਵੇਂ ਮਤਲਬ ਇਹ ਲੈ ਕੇ ਸੱਤ ਕੋ ਚਲੀ। ਸਾਨੂੰ ਇਹ ਤਾਂ ਤਵਾਰ ਨਹੀਂ ਹੁਣ ਲੈ ਲਿਆ ਬੱਚਾ ਵੀ ਇਹਨੂੰ ਮਾ- ਜ਼ਮੀਨ ਵੇਚ ਦੇਣੀ ਹੈ ਜੀ, ਬੱਚਾ ਮਾਰ ਦੇਣਾ ਨੇ ਜੀ।
ਬੱਚਾ ਮਾਰ ਦੇਣਾ, ਸਾਨੂੰ ਬੱਚਾ ਚਾਹੀਦਾ।
ਸਾਨੂੰ ਬੱਚਾ ਚਾਹੀਦਾ, ਸਾਨੂੰ ਇਨਸਾਫ ਹੋਣਾ ਚਾਹੀਦਾ, ਇਹਨਾਂ ਬੰਦਿਆਂ ਤੇ ਪਰਚਾ ਦਰਜ ਹੋਣਾ ਚਾਹੀਦਾ। ਸਾਡੇ ਸਲੌਦੀ ਪਿੰਡ ਦੇ ਦੋ ਬੰਦੇ ਪਰਮਜੀਤ ਸਿੰਘ ਤੇ ਅ, ਪਿੱਲਾ ਮੁੰਡੇ ਗੁਰਦੇਵ ਸਿੰਘ, ਉਹ ਵੀ ਨਾਲ ਨੇ ਜੀ ਇਹਨਾਂ ਦੇ।
ਗੁਰਦੇਵ ਸਿੰਘ ਉਹ ਵੀ ਨਾਲ ਨੇ, ਉਹ ਸਪੋਰਟ
ਉਹ ਸਾਰੀ ਸੀਆਈਡੀ ਉਹਨਾਂ ਨੂੰ ਦਿੰਦੇ ਨੇ ਜੀ, ਜਦੋਂ ਇੱਧਰ ਆ ਜਾਂਦੇ ਨੇ ਜੀ, ਇਹ ਸਾਡੇ ਗੇਟ ਦੇ ਮੂਹਰੇ ਆ ਕੇ ਲਾ ਕੇ ਬਹਿੰਦੇ ਵੀ ਉਹ ਘਰੋਂ ਕੌਣ ਨਿਕਲਦਾ, ਕੌਣ ਆਉਂਦਾ, ਕੌਣ, ਸਭ ਸੀਆਈਡੀ ਦਿੰਦੇ ਨੇ ਜੀ। ਜਿੱਦਣ ਪਹਿਲਾਂ ਜਿਹਨੇ ਪ੍ਰਸ਼ਾਸਨ ਨਾਲ ਮਿਲ ਕੇ ਵਿਕੇ ਹੋਏ ਨੇ ਜੀ ਸਾਰੇ।
ਪ੍ਰਸ਼ਾਸਨ ਨੂੰ ਮਿਲੇ ਹੋਏ ਨੇ ਜੀ।
ਕੁਛ ਪਿੰਡ ਦੇ ਬੰਦੇ ਹੋਰ ਵੀ ਨੇ, ਉਹ ਨਾ ਹੋਣੇ, ਉਹ ਵੀ ਦੱਸਾਂਗੇ ਜੀ ਫੇਰ। ਬਾਕੀ ਦੂਜੀ ਗੱਲ ਨਾ, ਜਿੱਦਣ ਪਹਿਲਾਂ ਵੀ ਸਾਡੇ ਕਰਨ ਆਏ ਨੇ ਜੀ, ਇਹ ਆਹ ਕਰਨ ਆਏ ਨੇ, ਵਾਹੁਣ ਆਏ ਨੇ ਜੀ ਪਿਛਲੇ ਸਾਲ ਸਾਡੇ ਜੌਂ ਤਿੰਨ ਕਿੱਲੇ ਖਰਾਬ ਕਰਨੇ, ਉਹਦਾ ਵੀ ਸਾਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ, ਕੁਛ ਨਹੀਂ ਮਿਲਿਆ, ਸਾਡੀ ਕੋਈ ਸੁਣਵਾਈ ਹੋਈ ਆ ਜੀ।
ਪਿਛਲੇ ਸਾਲ ਬਾਹਰ ਗਏ ਨੇ।
ਉਸ ਦਿਨ ਵੀ ਇਹ ਬੰਦੇ ਸਾਡੇ ਪਿੰਡ ਦੇ ਸਾਡੇ ਗੇਟ ਮੂਹਰੇ ਖੜੇ ਸੀ, ਜਦੋਂ ਸੌ ਨੰਬਰ ਤੇ ਪੁਲਿਸ ਬੁਲਾਈ ਫਿਰ ਇਹ ਬੰਦੇ ਭੱਜੇ ਨੇ। ਇਹ ਸਾਡੇ ਪਿੰਡ ਦੇ ਬੰਦੇ ਵੀ ਨਾਲ ਮਿਲੇ ਹੋਏ ਨੇ ਜੀ ਦੋਨੇ।
ਇਹ ਉਹ ਪਰਿਵਾਰ ਹੈ, ਕ- ਕ- ਕਹਿੰਦੇ ਮੀਆਂ ਬੀਬੀ ਜੋੜਾ ਦੋਨੇ ਹੀ ਘਰ ਦੇ ਵਿੱਚ ਇਕੱਲੇ। ਕੈਮਰਾਮੈਨ ਨੂੰ ਕਹਾਂਗਾ ਪਿੱਛੇ ਤਸਵੀਰਾਂ ਦਿਖਾ ਦੇ ਕਿਵੇਂ ਜਿਹੜੇ ਅ, ਦੋ ਪਾਰਟੀਆਂ ਦਾ ਜੇ ਰੋਲਾ ਵੀ ਹੈ, ਪਰ ਕਿਸੇ ਕਾਸ਼ਤਕਾਰ ਕਿਸਾਨ ਦੀ ਫਸਲ ਹੈ ਜਿਹੜੀ ਉਹਨੂੰ ਕ- ਵੱਢਣ ਦਾ, ਲੈ ਕੇ ਜਾਣ ਦਾ ਕਿਸੇ ਕੋਲ ਹੱਕ ਨਹੀਂ। ਪਰ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਅ, ਸਪੈਦਿਆਂ ਦੀ ਕਟਾਈ ਹੋਈ ਹੈ। ਕਟਾਈ ਹੋ ਕੇ ਜਿਹੜੀ ਦੂਜੀ ਧਿਰ ਹੈ ਸ਼ਰੇਆਮ ਸਪੈਦੇ ਲੋਡ ਕਰਕੇ ਕਹਿੰਦੇ ਲੈ ਕੇ ਜਾ ਰਹੇ, ਨਾ ਪੁਲਿਸ ਸੁਣਦੀ ਹੈ ਨਾ ਪ੍ਰਸ਼ਾਸਨ ਸੁਣਦਾ ਹੈ। ਕੈਮਰਾਮੈਨ ਹੈਪੀ ਦੇ ਨਾਲ Punjab Prime Tv ਦੇ ਲਈ ਰਵੀ ਭਾਟੀਆ।